ਹਾਂਜੀ ਸਰ ਜਿਹੜੇ ਅੱਜ ਤੁਸੀਂ ਆ ਵੈਪਨ ਫੜਿਆ ਤੇ ਨਾਲ ਇੱਕ ਮਰਜ਼ਮ ਫੜਿਆ ਉਹਦੇ ਸੰਬੰਧ ਵਿੱਚ ਕੀ ਕਹਿਣਾ ਚਾਹੁੰਦੇ ਜੀ ਮਾਨਯੋਗ ਮਸ਼ਵਰੀ ਕੋਟਿਆਲ ਆਈਪੀਐਸ ਬਟਾਲਾ ਤੇ ਸ਼੍ਰੀ ਰਮੇਂਦਰ ਸਿੰਘ ਜੀ ਬੀਪੀਐਸ ਇਨਵੈਸਟੀਗੇਸ਼ਨ ਜਿਦਿਸ਼ੰਦ ਦੇਸ਼ ਤੇ ਇੱਕ ਅਸੀਂ ਇੱਕ ਸਫਲਤਾ ਪ੍ਰਾਪਤ ਹੋਈ ਹੈ ਉਹ ਮਾਨਿਸ਼ੰਦ ਦੇਸ਼ ਦੇ ਕੰਮ ਕਰਦੇ ਆ ਹੋਇਆ ਥਾਣਾ ਕਮਾਨ ਦਾ ਪਿੰਡ ਪੰਡਾਵਾ ਬੋਝਾ ਉੱਥੇ ਇੱਕ 21 ਤਰੀਕ ਨੂੰ ਵਾਦਤ ਹੋਈ ਸੀ ਜਿਹਦੇ ਦੁਕਾਨਦਾਰ ਸੀ ਕਰਿਆਨੇ ਵਾਲਾ ਉਹ ਤੋਂ ਮੱਛਸ ਲੈਣ ਦੋਦੂ ਤੇ ਪੈਸੇ ਦੇਣ ਦੋ ਇੱਕ ਵਿਅਕਤੀ ਨੇ ਆਪਣੇ ਦਸਤੀ ਹਿਜਾਰਾ ਨਾ ਵਪਨ ਨਾਲ ਮਾਰ ਦੇਣ ਦੀ ਦਾ ਵੈਫਾਇਰ ਕੀਤਾ ਸੀ ਜਿੱਤੇ ਉਸ ਵਾਰ ਕਾਰਵਾਈ ਕਰਨਾ ਐ ਐਸਪੀ ਸਾਹਿਬ ਬਿਕਰਮ ਨੇ ਉਹਦੇ ਪਤਾ ਚਟਰੀ ਦਿੱਤਾ ਤੇ ਤ੍ਰਤੀਸ਼ ਨੂੰ ਗਾਹ ਲਿਆਂਦਾ ਤੇ ਉਸ ਉਸ ਹੀ ਤ੍ਰਤੀਸ਼ ਦੇ ਵਿੱਚ ਨਾਲ ਉਹਨੂੰ ਉਹਨੂੰ ਉਹਦੇ ਫੋਲੋ ਕਰਦੇ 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 ਇਹਨਾਂ ਨੂੰ ਸਫਲਤਾ ਪ੍ਰਾਪਤ ਹੋਈ ਹੈ ਕਿ ਪੰਜ ਪੰਜ ਤਿੰਨ ਨੂੰ ਇਹਨਾਂ ਨੇ ਉਹ ਵਿਅਕਤੀ ਰਣਜੀਤ ਸਿੰਘ ਏਰੀਆਸ ਮੰਗੂ ਪੁੱਤਰ ਸਰਵਨ ਸਿੰਘ ਨੂੰ ਗ੍ਰਿਫਤਾਰ ਕੀਤਾ ਹੈ ਦੇ ਪੋਸ਼ ਕੁਦਰੋਂ ਮੰਨਦਾ ਜਿਆਦਾ ਉਹ ਚਾਰ ਵੈਪਨ ਜਿਹੜੇ ਆ ਉਹ ਮੱਧ ਪ੍ਰਦੇਸ਼ ਤੋਂ ਲੈ ਕੇ ਆਏ ਸੀ ਜਿਹੜੇ ਤਿੰਨ ਇਹਨਾਂ ਨੇ ਵੈਪਨ ਸਿਰ ਉਹ ਆਪਾਂ ਜਿਨ੍ਹਾਂ ਨੇ ਫੈਲ ਦਿੱਤਾ ਸੀ ਉਹ ਉਹਨਾਂ ਨੇ ਬਰામ ਕਰ ਦਿੱਤੇ ਐ ਤੇ ਇੱਕ ਵੈਪਨ ਨਾਲ ਕਿਸਦਾ ਕਰਨ ਜਿਹੜਾ ਫੰਨਾ ਬਾਕੀ ਹੈ ਤੇ ਦੋ ਸਾਥੀ ਜਿਹੜੇ ਇਹਨਾਂ ਦੇ ਨਾਲ ਜਿਹੜੇ ਆ ਇਨਵੋਲਵਡ ਕੰਮ ਚ ਉਹ ਫੰਨੇ ਬਾਕੀ ਹੈ ਕੋਈ ਹੀ ਜੇ ਉਹਦੀ ਫੋਟੋਆਂਗੇ ਕਿ ਇਹ ਵਿਅਕਤੀ ਸਾਡੇ ਕੋਲ ਇਸ ਟਾਈਮ ਰਿਮਾਂਡ ਤੇ ਐ ਮੁਸ਼ਕਲ ਚੱਲ ਰਹੀ ਐ ਕੁਲ ਨਮਾਖਾ ਸਾਇਦ ਸਰ ਕਿੰਨੇ ਇਹ ਜਿਹੜਾ ਆਪਣਾ ਕਿੰਨੇ ਦਿਨ ਦਾ ਰਿਮਾਂਡ ਹੈ ਕਿੰਨੇ ਦਿਨ ਦਾ ਇਹਦਾ ਰਿਮਾਂਡ ਹੈਗਾ ਅੱਜ ਸੀ ਨੂੰ ਦਾਜ ਤੇ ਭਜ ਕੀਤਾ ਸੀਗਾ ਤਿੰਨ ਦਿਨ ਦਾ ਰਿਮਾਂਡ ਮਿਲਿਆ ਤਾਂ ਫਰਦਰ ਕਸ਼ਿਸ਼ ਕਰ ਰਹੇ ਤੋਂ ਸਰ ਕਿੰਨੇ ਬਰਾਮਦ ਹੋਏ ਨੇ ਹੋਟਲ ਜਿਹੜੀ ਇਸਟਨ ਦੀ ਬਰਾਮਗੀ ਹੈ ਉਹ ਤਿੰਨ ਜਿਹੜੇ ਬक्ती ਬੋਰ ਦੇ ਕੰਟਰੀ ਲੀਡਰ ਮਿਸਟਰ ਨੇ ਤਾਂ ਨਾਲ ਕੋ ਨੌ ਰੋਂਦ ਨੇ ਸਰ ਇਹਦਾ ਰਿਕਾਰਡ ਜਿਹੜਾ ਉਹ ਕ੍ਰਿਮੀਨਲ ਹੈ ਕਿ ਜਾਂ ਕਿ ਵੀ ਜਿਹੜਾ ਪਸ਼ੋਕੜ ਹੈ ਇਹਦਾ ਜੀ ਫਿਰ ਹਾਂ ਜਿਹੜੀ ਐਸ ਪਰਕੋਰ ਜਿਹੜਾ ਇਹਦੀ ਉਮਰ 22 ਸਾਲ ਹੈਗੀ ਹੈ ਪਹਿਲਾਂ ਤੇ ਬੱਚੇ ਪਰਚਾ ਕੋਈ ਹੈਗਾ ਨਹੀਂ ਹੈ ਐਸਾ ਇਹ ਨਮੇ ਪਹਿਲੀ ਵਾਰੀ ਹੈ ਜਿਹੜਾ ਪਰ ਇੱਕ ਪੁਛਕਸ ਚੱਲ ਰਹੀ ਹੈ ਕੋਈ ਕੋਈ ਜੋ ਹੈ ਰਿਕਾਰਡਰ ਦਾ ਜਿਹੜਾ ਪਰਕੋਰ ਤਾਂ ਨਹੀਂ ਹੈਗਾ ਪਰ ਪੁਛਕਸ ਚੱਲ ਰਹੀ ਹੈ ਕਿ ਜੇ ਪਹਿਲਾਂ ਕੋਈ ਇਹਨੇ ਬਾਹਰ ਕਿਸੇ ਨੂੰ ਇਨਵੋਲ ਹੋਏਗਾ ਤਾਂ ਤਦ ਤੱਕ ਪੁਛ ਨਹੀਂ ਆਉਣੀ ਤੇ ਸਰ ਇਹਨੇ ਪਹਿਲਾਂ ਵੀ ਕੋਈ ਇਹੋ ਜਿਹਾ ਵੈਪਰ ਲਿਆਣ ਕੇ ਕਿਸੇ ਨੂੰ ਦਿੱਤੇ ਆ ਜਾਂ ਨਹੀਂ ਇਹਦੇ ਬਾਰੇ ਵੀ ਕੋਈ ਪੁਛਕਸ ਕੀਤੀ ਹੈ ਨਹੀਂ ਇਹ ਜਿਹੜੇ ਦੋ ਸਾਥੀ ਇਹਨਾਂ ਦੇ ਉਹ ਫੜਨੇ ਬਾਕੀ ਹੈ ਤੇ ਇੱਕ ਜਿਹੜਾ ਇਹ ਵਿਅਕਤੀ ਹੈ ਜਿਹ ਦੱਸੀ ਤੁਹਾਨੂੰ ਗੱਲ ਕਿ ਤੁਹਾਡੇ ਰਿਮਾਰਟ ਤੇ ਹੈਗਾ ਵਾ ਕੁਛ ਚੱਲ ਰਹੀ ਹੈ ਕੋਈ ਫਦਰਗਾ ਨੰਦਾ ਤੁਹਾਨੂੰ ਸੁਣਿਆ ਵਾ ਕਿਧਾਂਕ